ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Panjab Brief ਦੇ ਵਿੱਚ। ਲੈ ਕੇ ਹਾਜ਼ਰ ਹੋਏ ਹਾਂ ਮੌਸਮ ਦੀ ਤਾਜ਼ਾ ਜਾਣਕਾਰੀ। ਜੇਕਰ ਗੱਲ ਕਰੀਏ ਪੰਜਾਬ ਦੇ ਵਿੱਚ ਆਉਣ ਵਾਲੇ 2 ਦਿਨਾਂ ਦਾ ਮੌਸਮ ਕਿਹੋ ਜਿਹਾ ਰਹਿਣ ਵਾਲਾ ਹੈ, ਮੌਸਮ ਧੁੱਪਦਾਰ ਰਹੇਗਾ ਜਾਂ ਫਿਰ ਹਲਕੇ ਹਲਕੇ ਬੱਦਲ ਛਾਏ ਰਹਿਣਗੇ, ਆਉਣ ਵਾਲੇ ਦਿਨਾਂ ਵਿੱਚ ਮੌਸਮ ਦੀ ਕੀ ਗੜਬੜੀ ਰਹੇਗੀ, ਇਸ ਦੇ ਨਾਲ ਨਾਲ ਤਾਪਮਾਨ ਦੀ ਕੀ ਜਾਣਕਾਰੀ ਹੈ, ਹਵਾ ਦੀ ਰਫ਼ਤਾਰ ਕਿੰਨੀ ਰਹੇਗੀ ਅਤੇ ਹਿਊਮਿਡਿਟੀ ਕਿੰਨੀ ਰਹੇਗੀ। ਇਸ ਤੋਂ ਪਹਿਲਾਂ ਗੱਲ ਕਰ ਲਈਏ, ਨਵੰਬਰ 1 ਨੂੰ ਮੌਸਮ ਆਮ ਜਿਹਾ ਹੀ ਰਿਹਾ ਹੈ। ਹਰ ਜਗ੍ਹਾ 'ਤੇ ਧੁੱਪ ਦੇਖਣ ਨੂੰ ਮਿਲੀ ਹੈ ਅਤੇ ਹਵਾ ਦੇ ਵਿੱਚ ਹਲਕਾ ਹਲਕਾ ਧੂੰਆਂ ਦੇਖਣ ਨੂੰ ਮਿਲਿਆ ਹੈ ਅਤੇ ਧੁੰਦ ਦੀ ਕੋਈ ਵੀ ਵੱਡੀ ਜਾਣਕਾਰੀ ਨਹੀਂ ਹੈ। ਹਲਕੀ ਹਲਕੀ ਧੁੰਦ ਸੁਬਾਹ ਦੇ ਟਾਈਮ ਕਈ ਜਗ੍ਹਾ 'ਤੇ ਦੇਖਣ ਨੂੰ ਮਿਲੀ ਹੈ। ਇਸ ਤੋਂ ਇਲਾਵਾ 2 ਅਤੇ 3 ਨਵੰਬਰ ਨੂੰ ਮੌਸਮ ਧੁੱਪਦਾਰ ਅਤੇ ਚਿੱਟਾ ਰਹਿਣ ਵਾਲਾ ਹੈ। ਮੌਸਮ ਸੁੱਕਾ ਰਹੇਗਾ, ਆਮ ਵਰਗਾ ਰਹੇਗਾ ਅਤੇ ਮੌਸਮ ਦੇ ਵਿੱਚ ਕੋਈ ਵੀ ਵੱਡੀ ਗੜਬੜੀ ਦੀ ਉਮੀਦ ਨਹੀਂ ਹੈ। ਤਾਪਮਾਨ ਦੀ ਗੱਲ ਕਰੀਏ ਤਾਂ ਦਿਨ ਦਾ ਤਾਪਮਾਨ 30 ਤੋਂ ਲੈ ਕੇ 31 ਡਿਗਰੀ ਤੱਕ ਦਰਜ ਕੀਤਾ ਗਿਆ ਹੈ ਅਤੇ ਰਾਤ ਦਾ ਤਾਪਮਾਨ 14 ਡਿਗਰੀ ਤੋਂ ਲੈ ਕੇ 16 ਡਿਗਰੀ ਤੱਕ ਦਰਜ ਕੀਤਾ ਗਿਆ ਹੈ। ਗੱਲ ਕਰੀਏ ਹਵਾਵਾਂ ਦੀ, ਹਵਾਵਾਂ 4 ਕਿਲੋਮੀਟਰ ਪ੍ਰਤੀ ਘੰਟੇ ਤੋਂ ਲੈ ਕੇ 6 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਨਾਲ ਚੱਲਣ ਵਾਲੀਆਂ ਹਨ। ਹਿਊਮਿਡਿਟੀ ਦੀ ਗੱਲ ਕਰੀਏ ਤਾਂ 25 ਤੋਂ ਲੈ ਕੇ 29% ਤੱਕ ਹਿਊਮਿਡਿਟੀ ਦੀ ਸੰਭਾਵਨਾ ਹੈ। ਮੀਂਹ ਦੀ ਸੰਭਾਵਨਾ ਕੋਈ ਵੀ ਨਹੀਂ ਹੈ। ਖੇਤੀ ਲਈ ਇਹ ਮੌਸਮ ਬਹੁਤ ਵਧੀਆ ਰਹਿਣ ਵਾਲਾ ਹੈ ਅਤੇ ਅਗਲੇ 2 ਦਿਨਾਂ ਤੱਕ ਮੌਸਮ ਦੇ ਵਿੱਚ ਠੰਡ ਹੋਰ ਦਰਜ ਕੀਤੀ ਜਾ ਸਕਦੀ ਹੈ। ਮੌਸਮ ਪੂਰੀ ਤਰ੍ਹਾਂ ਸੁੱਕਾ ਰਹਿਣ ਵਾਲਾ ਹੈ। ਅਗਲੇ 2 ਦਿਨਾਂ ਤੋਂ ਬਾਅਦ ਹਲਕੇ ਹਲਕੇ ਬੱਦਲ ਦਿਖਾਈ ਦੇ ਸਕਦੇ ਹਨ, ਕਿਤੇ ਧੁੱਪ ਅਤੇ ਕਿਤੇ ਛਾਂ ਦਿਖਾਈ ਦੇ ਸਕਦੀ ਹੈ। ਇਸ ਤੋਂ ਇਲਾਵਾ ਗੱਲ ਕਰੀਏ, 6 ਨਵੰਬਰ ਤੱਕ ਕੋਈ ਵੀ ਮੀਂਹ ਦੀ ਆਸ ਨਹੀਂ ਹੈ। ਅਗਲੇ ਹਫ਼ਤੇ ਮੀਂਹ ਦੀ ਸ਼ੁਰੂਆਤ ਹੋ ਸਕਦੀ ਹੈ। ਗੱਲ ਕਰੀਏ 2 ਨਵੰਬਰ ਨੂੰ ਸੂਰਜ ਚੜ੍ਹਨ ਦਾ ਸਮਾਂ 6:42 ਅਤੇ ਡੁੱਬਣ ਦਾ ਸਮਾਂ 5:37 ਦਾ ਰਹੇਗਾ ਅਤੇ 3 ਨਵੰਬਰ ਨੂੰ 6:43 ਸੂਰਜ ਚੜ੍ਹਨ ਦਾ ਸਮਾਂ ਅਤੇ ਸੂਰਜ ਡੁੱਬਣ ਦਾ ਸਮਾਂ 5:36 ਦਾ ਰਹੇਗਾ। ਰੋਜ਼ਾਨਾ ਦਿਨ ਦਾ ਸਮਾਂ 10 ਘੰਟੇ 53 ਮਿੰਟ ਦਾ ਰਹੇਗਾ ਅਤੇ ਇਸ ਦੇ ਆਸ-ਪਾਸ ਹੀ ਰਹੇਗਾ। ਇਸ ਤੋਂ ਇਲਾਵਾ ਵਧੇਰੇ ਜਾਣਕਾਰੀ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਧੰਨਵਾਦ।